ਜਦੋਂ ਇਸ ਟਰੱਕ ਦਾ ਤੁਸੀਂ ਪ੍ਰਾਈਸ ਦੱਸਣਾ ਨਾ, ਤੁਹਾਨੂੰ ਕਾਲ ਬੜੀਆਂ ਵੱਜਣੀਆਂ ਜੇ ਤੇ ਇਹ 2-3 ਦਿਨਾਂ ਦੇ ਵਿੱਚ ਤੁਹਾਡਾ ਟਰੱਕ ਵਿਕਿਆ ਰਹੂ।
ਸਭ ਤੋਂ ਵੱਡਾ ਬੈਨੀਫਿਟ ਇਹ ਆ ਕਿ ਇਹ ਫੁੱਲੀ ਮੇਨਟੇਨ ਟਰੱਕ ਆ। ਕਮਿੰਸ ਇੰਜਨ ਲੱਗਾ, 450 ਹਾਰਸ ਪਾਵਰ ਆ। ਜੇ ਤੁਸੀਂ ਪਿੱਛੇ ਦੇਖੋ, ਇਹਦੇ 'ਚ ਜਿਹੜੇ ਟਾਇਰ ਲੱਗੇ ਨੇ, ਉਹ ਅਮਰੀਕਨ ਟਾਇਰ ਨੇ। ਜਿੰਨੇ ਵੀ ਸਾਡੇ ਕੋਲ ਇਨਵੈਂਟਰੀ ਆ, ਉਹਨਾਂ ਦੀ ਪ੍ਰਾਈਸ ਅਸੀਂ ਸਪੈਸ਼ਲ ਲਾ ਦਿੱਤੀ ਹੈ ਲਿਮਿਟਿਡ ਟਾਈਮ ਵਾਸਤੇ।
ਕੁਝ ਟਰੱਕ ਇਦਾਂ ਦੇ ਹੁੰਦੇ ਨੇ ਜਿਹੜੇ ਤੁਸੀਂ ਭਾਲਦੇ ਰਹਿੰਦੇ ਹੋ ਪਰ ਤੁਹਾਨੂੰ ਮਿਲਦੇ ਨਹੀਂ ਹੈਗੇ। ਤੁਸੀਂ ਸਰਚ ਕਰਦੇ ਰਹਿੰਦੇ ਹੋ ਟਰੱਕ ਚਲਾਉਂਦਿਆਂ ਵੀ, ਘਰੇ ਬੈਠਿਆਂ ਵੀ, ਕਿ ਕਾਸ਼ ਕਿਤੇ ਮੈਨੂੰ ਇਹੋ ਜਿਹਾ ਟਰੱਕ ਮਿਲ ਜੇ। ਤੇ ਅੱਜ ਅਸੀਂ ਇਹੋ ਜਿਹਾ ਹੀ ਟਰੱਕ ਤੁਹਾਡੇ ਲਈ ਲੈ ਕੇ ਆਏ ਹਾਂ। ਖੜੇ ਹੈਗੇ ਆ USA truck sale Bakersfield ਤੇ। ਔਰ ਜਦੋਂ ਇਸ ਟਰੱਕ ਦਾ ਤੁਹਾਨੂੰ ਪ੍ਰਾਈਸ ਦੱਸਣਾ ਨਾ ਭਾਈ ਜੀ, ਤੁਸੀਂ ਮੱਲੋ ਮੱਲੀ ਕਾਲ ਜ਼ਰੂਰ ਲਾ ਲੈਣੀ ਜੇ। ਬਾਕੀ ਜਾਣਕਾਰੀ ਲੈ ਲੈਣੇ ਆਪਾਂ ਸੈਯਦ ਭਾਜੀ ਕੋਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਅਸਲਾਮ ਅਲੈਕੁਮ।
ਤੁਸੀਂ ਨਵੀਂ ਬ੍ਰਾਂਚ ਵੀ ਖੋਲ ਰਹੇ ਹੋ, ਪ੍ਰਾਈਸ ਵੀ ਵਧੀਆ ਦੇ ਰਹੇ ਹੋ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਪਹਿਲਾਂ।
ਜੀ, ਅਸੀਂ ਹੁਣ ਇੰਡੀਅਨਐਪੋਲਿਸ ਜਾ ਰਹੇ ਹਾਂ। ਬਹੁਤ ਸਾਰੇ ਸਾਡੇ ਕਸਟਮਰ ਇੰਡੀਆਨਾ ਤੋਂ ਆਉਂਦੇ ਨੇ, ਉਹਨਾਂ ਨੂੰ thank you ਕਰਨ ਵਾਸਤੇ ਅਸੀਂ ਇੰਡੀਅਨਐਪੋਲਿਸ ਬ੍ਰਾਂਚ ਖੋਲ ਰਹੇ ਹਾਂ। ਉਹੀ ਕਰਕੇ ਅਸੀਂ ਜਿੰਨੇ ਵੀ ਸਾਡੇ ਕੋਲ ਇਨਵੈਂਟਰੀ ਆ, ਉਹਨਾਂ ਦੀ ਪ੍ਰਾਈਸ ਅਸੀਂ ਸਪੈਸ਼ਲ ਲਾ ਦਿੱਤੀ ਹੈ ਲਿਮਿਟਿਡ ਟਾਈਮ ਵਾਸਤੇ।
ਪਰ ਇੱਕ ਚੀਜ਼ ਦੀ ਤੁਹਾਨੂੰ ਮੈਂ ਗਰੰਟੀ ਦੇ ਰਿਹਾ, ਜਦੋਂ ਇਸ ਟਰੱਕ ਦਾ ਤੁਸੀਂ ਪ੍ਰਾਈਸ ਦੱਸਣਾ ਨਾ, ਤੁਹਾਨੂੰ ਕਾਲ ਬੜੀਆਂ ਵੱਜਣੀਆਂ ਜੇ ਤੇ ਇਹ 2-3 ਦਿਨਾਂ ਦੇ ਵਿੱਚ ਤੁਹਾਡਾ ਟਰੱਕ ਵਿਕਿਆ ਰਹੂ।
ਜੀ ਬਿਲਕੁਲ, ਇਹ ਹੁਣੀ ਅਸੀਂ ਲਿਆਂਦਾ। ਇਹਦੀ ਜਿਹੜੀ ਇਹ ਤਿੰਨ ਚਾਰ ਬੈਨੀਫਿਟ ਨੇ, ਸਭ ਤੋਂ ਵੱਡਾ ਬੈਨੀਫਿਟ ਇਹ ਆ ਕਿ ਇਹ ਫੁੱਲੀ ਮੇਨਟੇਨ ਟਰੱਕ ਆ। ਕਮਿੰਸ ਇੰਜਨ ਲੱਗਾ, 450 ਹਾਰਸ ਪਾਵਰ ਆ। ਇਹਦੇ 'ਚ APU ਲੱਗਾ ਇਲੈਕਟ੍ਰਿਕ ਵਾਲਾ, ਉਹ ਕਰਕੇ ਇਹਦੇ ਆਵਰ ਬਹੁਤ ਘੱਟ ਨੇ। ਜਿਹੜਾ ਡੀਜ਼ਲ ਟੈਂਕ ਨੇ 135 ਪਲੱਸ 110 ਦਾ ਹੈਗਾ। ਜੇ ਤੁਸੀਂ ਪਿੱਛੇ ਦੇਖੋ, ਇਹਦੇ 'ਚ ਜਿਹੜੇ ਟਾਇਰ ਲੱਗੇ ਨੇ, ਉਹ ਅਮਰੀਕਨ ਟਾਇਰ ਨੇ। ਮਤਲਬ ਵਿਰਜਨ ਟਾਇਰ ਨੇ, ਰੀਕੈਪ ਟਾਇਰ ਨਹੀਂ ਹੈਗੇ। ਤੇ ਇਹਦੇ ਨਾਲ ਅਸੀਂ ਸਿਲਵਰ ਪੈਕੇਜ ਵੀ ਦੇ ਰਹੇ ਹਾਂ, ਜਿਹਦੇ 'ਚ ਅਸੀਂ ਇਹਦਾ ਕਾਰਬ ਟੈਸਟ ਕਰਕੇ ਦੇ ਰਹੇ ਹਾਂ, ਆਇਲ ਫਿਲਟਰ ਚੇਂਜ ਕਰਕੇ ਦੇ ਰਹੇ ਹਾਂ, ਐਨੂਅਲ ਇਨਸਪੈਕਸ਼ਨ ਕਰਕੇ ਦੇ ਰਹੇ ਹਾਂ, 43 ਪੁਆਇੰਟ ਇਨਸਪੈਕਸ਼ਨ ਕਰਕੇ ਦੇ ਰਹੇ ਹਾਂ, ਈਵਨ ਟਰਾਂਸਮਿਸ਼ਨ ਦਾ ਆਇਲ ਉਹਦਾ ਉਹ ਵੀ ਚੈੱਕ ਕਰਕੇ ਅਸੀਂ ਸਾਰਾ ਦੇ ਰਹੇ ਹਾਂ। ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ 1-833-698-7224। ਫਾਈਨਾਂਸਿੰਗ ਦੀ ਬੈਸਟ ਆਪਸ਼ਨ ਅਵੇਲੇਬਲ ਆ। ਤੇ ਇਹਦੀ ਪ੍ਰਾਈਸ ਜਿਹੜੀ ਆ, ਜਿਹੜੀ ਤੁਸੀਂ ਪਹਿਲਾਂ ਕੁਐਸਚਨ ਕੀਤਾ ਸੀ, 59,995, ਅੰਡਰ $60,000 ਤੁਹਾਨੂੰ ਇੱਕ ਕਮਿੰਸ ਲੋਡਡ ਪੀਟਰਬਿਲਟ 579 ਮਿਲ ਰਿਹਾ USA truck sale ਤੋਂ।
ਕਿਆ ਬਾਤ ਹੈ। ਇੱਕ ਚੀਜ਼ ਮਿਸ ਕਰ ਗਏ, ਮਾੜਾ ਮੋਟਰ ਵੀ ਦੱਸ ਦਿਓ ਸਾਡੇ ਕਸਟਮਰ।
ਇਹਦੀ ਜੀ ਕਮਿੰਸ ਮੋਟਰ ਆ, 450 ਹਾਰਸ ਪਾਵਰ ਦੀ ਮੋਟਰ ਆ। ਤੁਹਾਨੂੰ ਪਤਾ ਕਮਿੰਸ ਮੋਟਰ ਜਿਹੜਾ ਉਹਦਾ ਈਟਨ ਦੇ ਨਾਲ ਜਿਹੜਾ ਕੰਬੀਨੇਸ਼ਨ ਆ, ਉਹ ਬੈਸਟ ਕੰਬੀਨੇਸ਼ਨ ਆ ਮਾਰਕੀਟ 'ਚ। ਇਹ ਉਹਦੇ 'ਚ ਈਟਨ ਟਰਾਂਸਮਿਸ਼ਨ ਨਾਲ ਕਮਿੰਸ ਦੀ ਮੋਟਰ ਲੱਗੀ ਆ।
ਜੀ ਬਿਲਕੁਲ ਜੀ, ਪੀਟਰਬਿਲਟ ਕਮਿੰਸ ਮੋਟਰ ਬਹੁਤ ਹੀ ਅਫੋਰਡੇਬਲ ਪ੍ਰਾਈਸ ਦੇ ਨਾਲ USA truck sale Bakersfield ਵਾਲੇ ਦੇ ਰਹੇ ਨੇ। ਔਰ ਸਭ ਤੋਂ ਵੱਡੀ ਚੀਜ਼ ਕਿ ਇਹਨਾਂ ਕੋਲ ਜਿਹੜੇ ਬੈਂਕ ਹੈਗੇ ਨੇ ਫਾਈਨਾਂਸ ਦੇ ਲਈ, 15 ਕੁ ਬੈਂਕ ਨੇ ਆਪਣੇ ਕੋਲ?
ਜੀ, 15 ਪਲੱਸ ਬੈਂਕ ਨੇ, ਵਿੱਚ ਨਾਨ ਪ੍ਰੋਫਿਟ ਬੈਂਕ ਵੀ ਹੈਗਾ। ਜਿਹੜੇ ਮਤਲਬ ਨਵੇਂ ਸਟਾਰਟ ਕਰਨ ਵਾਲੇ ਨੇ ਆਪਣੇ ਭੈਣ ਭਰਾ, ਉਹਨਾਂ ਵਾਸਤੇ ਜਿਹੜਾ 2 ਸਾਲ ਦਾ ਜੇ CDL ਹੋਏ ਤੇ ਉਹਨਾਂ ਦੇ ਕ੍ਰੈਡਿਟ ਕਾਰਡ ਲਿਮਿਟਾਂ ਖੁੱਲ੍ਹੀਆਂ ਹੋਣ, ਉਹਨਾਂ ਨੂੰ ਅਸੀਂ 20 ਤੋਂ 25% ਡਾਊਨ ਕਰਕੇ ਬਹੁਤ ਟੌਪ ਦਾ ਇੰਟਰਸਟ ਰੇਟ ਦੇ ਰਹੇ ਹਾਂ।
ਜੀ ਬਿਲਕੁਲ ਜੀ, ਔਰ ਖੁਸ਼ੀ ਦੀ ਗੱਲ ਇਹ ਹੈਗੀ ਹੈ ਕਿ ਜਿਸ ਤਰ੍ਹਾਂ ਤੁਸੀਂ ਵੱਧ ਰਹੇ ਹੈਗੇ ਹੋ, ਉਸੇ ਤਰੀਕੇ ਦੇ ਨਾਲ ਤੁਹਾਡੇ ਨਾਲ ਨਾਲ USA truck sale ਵਾਲੇ ਵੀ ਵੱਧ ਰਹੇ ਹੈਗੇ ਨੇ। ਇੰਡੀਆਨਾਪੋਲਿਸ ਦੇ ਵਿੱਚ ਨਵੀਂ ਬ੍ਰਾਂਚ ਖੁੱਲ੍ਹਣ ਜਾ ਰਹੀ ਹੈ। ਇਹੀ ਕਾਰਨ ਹੈ ਕਿ ਸਾਰੇ ਟਰੱਕਾਂ ਦੇ ਉੱਪਰ $5000 ਦਾ ਡਿਸਕਾਊਂਟ ਦੇ ਰਹੇ ਹੈਗੇ ਨੇ। ਔਰ ਇਹ ਜਿਹੜਾ ਟਰੱਕ ਦੀ ਅਸੀਂ ਗੱਲ ਕਰ ਰਹੇ ਹਾਂ, ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਸੰਪਰਕ ਕਰ ਲਓ USA truck sale Bakersfield ਵਾਲਿਆਂ ਦੇ ਨਾਲ। TV ਸਕਰੀਨ ਦੇ ਉੱਪਰ ਇਹਨਾਂ ਦਾ ਵੈਬਸਾਈਟ, ਇਹਨਾਂ ਦੀ ਈਮੇਲ ID ਦਿੱਤੀ ਹੋਈ ਹੈ ਔਰ ਸੈਯਦ ਭਾਜੀ ਤੁਹਾਨੂੰ ਵਧੀਆ ਟਰੱਕ ਵਧੀਆ ਫਾਈਨਾਂਸ ਦੇ ਨਾਲ ਦੇਣਗੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।